ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਗਰਮ ਸੂਟ ਲੈ ਕੇ ਆਏ ਹਾਂ ਜੀ। ਬਹੁਤ ਹੀ ਪਿਆਰਾ ਕੱਪੜਾ ਹੈਗਾ, ਨਿੱਕੀ ਨਿੱਕੀ ਬੂਟੀ ਦਾ ਇਹਦਾ ਪ੍ਰਿੰਟ ਰਹੂਗਾ। ਇਹ ਹਰਾ ਤੇ ਕਰੀਮ ਦਾ ਵਿੱਚ ਥੋੜਾ ਜਿਹਾ ਰੈੱਡ ਦਾ ਬੂਟੀ ਦਾ ਮਤਲਬ ਕੰਮ ਕੀਤਾ ਹੋਇਆ ਹੈਗਾ। ਇਹ ਸਟਾਲ ਨਾਲ ਸੂਟ ਰਹਿਣਗੇ ਜੀ, ਸਰਦੀਆਂ ਵਾਲੇ ਸੂਟ ਨੇ, ਸਟਾਲ ਸੂਟ। ਦੇਖੋ ਇਹਦਾ ਸਟਾਲ, ਖੁੱਲਾ ਡੁੱਲਾ ਸਟਾਲ ਰਹੂਗਾ ਆਪਣਾ। ਇਹਦਾ ਰੇਟ ਰਹੂਗਾ ਜੀ ਸਾਢੇ ਤਿੰਨ ਸੌ ਰੁਪਏ। ਇਹ 'ਚ ਕਲਰ ਹੋਰ ਹੈਗੇ ਨੇ, ਇੱਕ ਇਹ ਆ ਗਿਆ ਬਰਾਊਨ ਕਲਰ 'ਚ, ਕਰੀਮ ਤੇ ਬਰਾਊਨ ਦਾ, ਇਹਦੇ ਨਾਲ ਵੀ ਸਟਾਲ ਹੈ ਜੀ। ਸਟਾਲ ਦੇ ਦੇਖੋ ਬਹੁਤ ਹੀ ਪਿਆਰਾ ਗਾ, ਦੇਖੋ ਇਹਦਾ ਰੇਟ ਵੀ ਸਾਢੇ ਤਿੰਨ ਸੌ ਰੁਪਇਆ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ, ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਕਾਲ ਤੇ ਗੱਲ ਵੀ ਕਰ ਸਕਦੇ ਹੋ। ਇਹ ਸਕਿਨ ਤੇ ਕਰੀਮ ਕਲਰ ਹੈ, ਇਹ 'ਚ ਥੋੜੀ ਥੋੜੀ ਮਤਲਬ ਬੇਲਾਂ ਜਿਹੀਆਂ ਬਣੀਆਂ ਹੋਈਆਂ ਨੇ ਬਰੀਕ ਬਰੀਕ ਬੂਟੀ ਦੀਆਂ। ਇਹਦਾ ਸਟਾਲ ਰਹੇਗਾ ਜੀ, ਬਹੁਤ ਹੀ ਪਿਆਰਾ ਕਲਰ ਹੈ ਸਕਿਨ। ਇਹਦਾ ਸਟਾਲ ਹੈ, ਖੁੱਲੇ ਡੁੱਲੇ ਸਟਾਲ ਹੋਣਗੇ। ਇਹਦਾ ਰੇਟ ਵੀ ਸਾਢੇ ਤਿੰਨ ਸੌ ਰੁਪਏ। ਇੱਕ ਆਪਣੇ ਕੋਲ ਹੈਗਾ ਨੀਲੇ ਕਲਰ 'ਚ, ਇਹ ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ ਹੈ, ਇਹਦੇ ਨਾਲ ਵੀ ਸਟਾਲ। ਸਾਰਿਆਂ ਦੀ ਕਰੀਮ ਕਲਰ ਨਾਲ ਮੈਚਿੰਗ ਹੈ ਇਹਨਾਂ ਸੂਟਾਂ ਦੀ। ਇਹਦਾ ਸਟਾਲ ਆ ਗਿਆ, ਸਟਾਲ ਸੂਟ ਨੇ ਜੀ, ਇਹਨਾਂ ਦਾ ਰੇਟ ਰਹੂਗਾ ਸਾਢੇ ਤਿੰਨ ਸੌ ਰੁਪਇਆ। ਜੇਕਰ ਤੁਹਾਨੂੰ ਕੋਈ ਵੀ ਪਸੰਦ ਆਉਂਦਾ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ, ਨੰਬਰ ਸਕਰੀਨ ਤੇ ਚੱਲ ਰਿਹਾ। Thank you ਜੀ।